ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ bhai gurdasji ਦਾ ਜੋ ਕਵਿਤ ਸਾਂਝਾ ਕਰਨ ਜਾ ਰਿਹਾ ਹਾਂ, ਅੱਜ ਦੇ ਕਵਿਤ ਵਿੱਚ bhai gurdasji ਨੇ ਪਰਮਾਤਮਾ ਵਿੱਚ ਅਭੇਦ ਹੋਣ ਦੀ ਗੱਲ ਕੀਤੀ ਹੈ। ਕਈ ਵਾਰ ਸਾਡੇ ਪ੍ਰਚਾਰਕ ਵੀਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹ ਰੱਬ ਦੀ ਜਦੋਂ ਗੱਲ ਕਰਦੇ ਨੇ ਤਾਂ ਕੁਦਰਤ ਨੂੰ ਹੀ ਰੱਬ ਦੱਸਦੇ ਨੇ ਕਿ ਇਸ ਕੁਦਰਤ ਤੋਂ ਬਿਨਾਂ ਹੋਰ ਕੋਈ ਰੱਬ ਨਹੀਂ ਹੈ। ਪਰ ਜੋ ਅੱਜ ਆਪ ਜੀ ਦੇ ਨਾਲ ਕਵਿਤ ਸਾਂਝਾ ਕਰਨ ਜਾ ਰਿਹਾ ਹਾਂ, ਇਸ ਕਵਿਤ ਤੋਂ ਇਹ ਗੱਲ ਸਿੱਧ ਹੋ ਜਾਂਦੀ ਹੈ, ਕੁਦਰਤ ਵਿੱਚ ਜਿੱਥੇ ਰੱਬ ਵਸਦਾ ਪਿਆ ਹੈ, ਉਥੇ ਇਸ ਕੁਦਰਤ ਤੋਂ ਪਰੇ ਵੀ ਪਰਮਾਤਮਾ ਹੈ। ਤੇ ਨਾਲ ਇਹ ਗੱਲ bhai gurdasji ਨੇ ਅੱਜ ਦੇ ਕਵਿਤ ਵਿੱਚ ਦੱਸ ਦਿੱਤੀ ਕਿ ਉਸ ਪਰਮਾਤਮਾ ਦਾ ਭੇਦ ਪਾ ਲੈਣਾ, ਇਹ ਗੱਲ ਦੇ ਉੱਪਰ ਮੋਹਰ ਲਾ ਦੇਣੀ ਕਿ ਇਹ ਕੁਦਰਤ ਹੀ ਰੱਬ ਹੈ, ਇਸ ਤੋਂ ਬਿਨਾਂ ਹੋਰ ਕੋਈ ਰੱਬ ਨਹੀਂ। ਤੇ bhai gurdasji ਅੱਜ ਦੇ ਕਵਿਤ ਵਿੱਚ ਇਹ ਦੱਸਦੇ ਨੇ ਕਿ ਇਹ ਬੰਦੇ ਦੀ ਨਾ ਸਮਝੀ ਹੈ, ਕਿਉਂਕਿ ਬੰਦਾ ਰੱਬ ਦੀ ਬਣਾਈ ਹੋਈ ਇੱਕ ਨਿੱਕੀ ਜਿਹੀ ਕਿਰਤ ਹੈ। ਉਸ ਪਰਮਾਤਮਾ ਦੀ ਬਣਾਈ ਹੋਈ ਕਿਰਤ ਉਸ ਪਰਮਾਤਮਾ ਬਾਰੇ ਪੂਰਾ ਗਿਆਨ ਹਾਸਲ ਨਹੀਂ ਕਰ ਸਕਦੀ। ਇਹ ਗੱਲ ਸਮਝਾਉਣ ਦੇ ਲਈ bhai gurdasji ਨੇ ਸਾਨੂੰ ਬੜੀ ਸੋਹਣੀ ਉਦਾਹਰਨ ਦਿੱਤੀ। ਜਿਵੇਂ ਕੀੜੀ ਦੇ ਢਿੱਡ ਵਿੱਚ ਹਾਥੀ ਨਹੀਂ ਸਮਾ ਸਕਦਾ। bhai gurdasji ਕਹਿੰਦੇ ਇੱਕ ਕੀੜੀ ਹੈ, ਉਹ ਹਾਥੀ ਨੂੰ ਨਹੀਂ ਖਾ ਸਕਦੀ। ਭਾਵ ਜਿਹੜਾ ਹਾਥੀ ਹੈ ਉਹ ਕੀੜੀ ਦੇ ਢਿੱਡ ਦੇ ਵਿੱਚ ਟਿਕ ਨਹੀਂ ਸਕਦਾ, ਅਣਹੋਣੀ ਗੱਲ ਹੈ। ਜਿਵੇਂ ਇੱਕ ਭਰਿੰਗੀ, ਇੱਕ ਤਿਤਲੀ ਹੈ। ਸਾਡੇ ਇਤਿਹਾਸਕ ਗ੍ਰੰਥਾਂ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਨੇ ਦੱਸਿਆ ਕਿ ਭਰਿੰਗੀ ਇੱਕ ਤਿਤਲੀ ਹੈ, ਇੱਕ ਵਿਸ਼ੇਸ਼ ਕਿਸਮ ਦੀ ਤਿਤਲੀ ਹੈ। ਇਹ ਜੋ ਤਿਤਲੀ ਹੈ ਇਹਦੀ ਬੜੀ ਵਿਸ਼ੇਸ਼ਤਾ ਹੈ, ਬੜੇ ਗ੍ਰੰਥਾਂ ਵਿੱਚ ਇਹਦਾ ਨਾਮ ਮਿਲਦਾ ਹੈ। ਇਹ ਜੋ ਤਿਤਲੀ ਹੈ ਇਹ ਕਿਸੇ ਵਿਸ਼ੇਸ਼ ਕਿਸਮ ਦੇ ਜੀਵਾਂ ਨੂੰ ਆਪਣੀ ਆਵਾਜ਼ ਦੇ ਰਾਹੀਂ ਉਹਨਾਂ ਨੂੰ ਸੁਣਾ ਸੁਣਾ ਕੇ ਆਪਣੇ ਵਰਗਾ ਬਣਾ ਲੈਂਦੀ ਹੈ। ਪਰ ਇਹ ਜੋ ਤਿਤਲੀ ਹੈ ਇਹ ਬੜੇ ਵੱਡੇ ਪਹਾੜ ਨੂੰ ਚੁੱਕ ਨਹੀਂ ਸਕਦੀ, ਨਹੀਂ ਇੰਨਾ ਭਾਰ ਚੁੱਕ ਸਕਦੀ। ਅਗਲੀ ਤੀਜੀ ਉਦਾਹਰਣ ਦੇ ਵਿੱਚ bhai gurdasji ਕਹਿੰਦੇ ਕਿ ਇੱਕ ਮੱਛਰ ਦੇ ਡੰਗ ਮਾਰਨ ਦੇ ਨਾਲ ਸੱਪਾਂ ਦਾ ਰਾਜਾ ਜੋ ਸ਼ੇਖ ਨਾਗ ਹੈ, ਜਿਹਨੂੰ ਸ਼ੇਸ਼ ਨਾਗ ਵੀ ਕਿਹਾ ਜਾਂਦਾ ਹੈ, ਉਹ ਨਹੀਂ ਮਰ ਸਕਦਾ।
ਇੱਕ ਮੱਕੜੀ ਹੈ, ਉਹ ਮੱਕੜੀ ਚੀਤੇ ਨੂੰ, ਸ਼ੇਰ ਨੂੰ ਜਿੱਤ ਨਹੀਂ ਸਕਦੀ। ਜਿਸ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ, ਇੱਕ ਉੱਲੂ ਹੈ, ਉਹ ਉੱਡ ਨਹੀਂ ਸਕਦਾ, ਅਸਮਾਨ ਦੇ ਵਿੱਚ ਦਿਨ ਚੜ੍ਹੇ ਨਹੀਂ ਉੱਡ ਸਕਦਾ, ਰਾਤ ਨੂੰ ਉੱਡ ਲੈਂਦਾ ਹੈ। ਅਗਲੀ ਉਦਾਹਰਨ ਵਿੱਚ ਗੱਲ ਕਰਦੇ ਨੇ ਇੱਕ ਚੂਹੇ ਦੀ ਕਿ ਇੱਕ ਚੂਹਾ ਸਮੁੰਦਰ ਨੂੰ, ਸਾਗਰ ਨੂੰ ਤੈਰ ਕੇ ਪਾਰ ਨਹੀਂ ਕਰ ਸਕਦਾ। ਇਸੇ ਤਰ੍ਹਾਂ ਰੱਬ ਦਾ ਬਣਾਇਆ ਹੋਇਆ ਬੰਦਾ ਰੱਬ ਬਾਰੇ ਪੂਰੀ ਜਾਣਕਾਰੀ ਨਹੀਂ ਰੱਖ ਸਕਦਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਭਾਈ ਗੁਰਦਾਸ ਜੀ ਕਹਿ ਰਹੇ ਨੇ। ਐਵੇਂ ਲੋਕ ਕਹਿੰਦੇ ਨੇ ਕਿ ਜੀ ਬਸ ਜਿੱਥੋਂ ਤੱਕ ਮੈਂ ਦੱਸ ਦਿੱਤਾ ਰੱਬ ਉੱਥੋਂ ਤੱਕ ਹੈ, ਬਸ ਆਹ ਰੱਬ ਕੁਦਰਤ ਵਿੱਚ ਹੀ ਹੈ, ਇਦੂੰ ਪਰੇ ਹੋਰ ਪਰਮਾਤਮਾ ਕਿਤੇ ਹੈ ਹੀ ਨਹੀਂ, ਬਸ ਆਹ ਕੁਦਰਤ ਹੀ ਰੱਬ ਹੈ। ਇਹ ਗੱਲ ਬਿਲਕੁਲ ਗਲਤ ਹੈ, ਭਾਈ ਗੁਰਦਾਸ ਜੀ ਦੱਸ ਰਹੇ ਨੇ। ਭਾਈ ਗੁਰਦਾਸ ਜੀ ਦਾ ਕਵਿਤ ਮੈਂ ਆਪ ਜੀ ਦੇ ਨਾਲ ਸਾਂਝਾ ਕਰਾਂ। ਭਾਈ ਗੁਰਦਾਸ ਜੀ ਕਹਿੰਦੇ, ਚੀਟੀ ਕੇ ਉਦਰ ਵਿਖੇ ਹਸਤੀ ਸਮਾਏ ਕੈਸੇ, ਅਤੁੱਲ ਪਹਾਰ ਭਾਰ ਭ੍ਰਿੰਗੀ ਨਾ ਉਠਾਵਈ। ਆਹ ਉਦਾਹਰਨਾਂ ਦਿੱਤੀਆਂ ਭਾਈ ਗੁਰਦਾਸ ਜੀ ਨੇ। ਕਦੇ ਅਸੀਂ ਭਾਈ ਗੁਰਦਾਸ ਜੀ ਨੂੰ ਪੜ੍ਹੀਏ, ਏਡਾ ਵੱਡਾ ਮਹਾਨ ਖਜ਼ਾਨਾ ਹੈ। ਸਾਨੂੰ ਬਹੁਤਿਆਂ ਨੂੰ ਤਾਂ ਇਹੀ ਨਹੀਂ ਪਤਾ ਕਿ ਭਾਈ ਗੁਰਦਾਸ ਜੀ ਦੀਆਂ ਵਾਰਾਂ ਤੋਂ ਬਿਨਾਂ ਉਹਨਾਂ ਦੀ ਕੋਈ ਹੋਰ ਰਚਨਾ ਵੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਚੀਟੀ ਕੇ ਉਦਰ ਵਿਖੇ, ਉਦਰ ਕਹਿੰਦੇ ਪੇਟ ਨੂੰ, ਢਿੱਡ ਨੂੰ, ਚੀਟੀ ਕਹਿੰਦੇ ਕੀੜੀ ਨੂੰ। ਚੀਟੀ ਕੈ ਉਦਰ ਵਿਖੇ ਹਸਤੀ ਸਮਾਏ ਕੈਸੇ, ਅਤੁੱਲ ਪਹਾੜ। ਅਤੁੱਲ ਦਾ ਅਰਥ ਹੈ ਜਿਹਨੂੰ ਤੋਲਿਆ ਨਾ ਜਾ ਸਕੇ, ਜੋ ਗਿਣਤੀ ਮਿਣਤੀ ਤੋਂ, ਜੋ ਮਿਣਤੀ ਤੋਂ ਪਰੇ ਹੈ। ਅਤੁੱਲ ਪਹਾਰ ਭਾਰ ਭ੍ਰਿੰਗੀ ਨਾ ਉਠਾਵਈ। ਮੱਛਰ ਕੇ ਡੰਕ ਸਾਈ ਮਰਤ ਹੈ ਬਸਕ ਨਾਗ, ਮੱਕੜੀ ਨਾ ਚੀਤੈ ਜੀਤੈ ਸਾਰ ਨਾ ਪੁਜਾਵਈ। ਮੱਕੜੀ ਨਹੀਂ ਚੀਤੇ ਨੂੰ ਜਿੱਤ ਸਕਦੀ। ਅਗਲੀ ਉਦਾਹਰਨ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ, ਤਮਚਰ ਉੱਡਤ ਨਾ ਪਹੁੰਚੈ ਆਕਾਸ ਬਾਸ। ਤਮਚਰ ਕਹਿੰਦੇ ਨੇ ਜੀ ਉੱਲੂ ਨੂੰ। ਤਮਚਰ ਉੱਡਤ ਨਾ ਪਹੁੰਚੈ ਆਕਾਸ ਬਾਸ, ਮੂਸਾ ਤੋ ਨਾ ਪੈਰਤ ਸਮੁੰਦਰ ਪਾਰ ਪਾਵਈ। ਚੂਹਾ ਤੈਰ ਕੇ ਸਮੁੰਦਰ ਪਾਰ ਨਹੀਂ ਕਰ ਸਕਦਾ। ਤੇ ਫਿਰ ਅਖੀਰ ਤੇ ਭਾਈ ਗੁਰਦਾਸ ਜੀ ਨੇ ਪਰਮਾਤਮਾ ਵਿੱਚ ਅਭੇਦ ਹੋਣ ਦੀ ਗੱਲ ਦੱਸੀ ਕਿ ਉਸ ਪਰਮਾਤਮਾ ਬਾਰੇ ਭੇਦ ਨਹੀਂ ਪਾਇਆ ਜਾ ਸਕਦਾ, ਉਹ ਅਗਾਧ ਬੋਧ ਹੈ, ਉਹਦੇ ਵਿੱਚ ਸਮਾਇਆ ਜਾ ਸਕਦਾ ਹੈ। ਤੇ ਅਖੀਰ ਤੇ ਭਾਈ ਗੁਰਦਾਸ ਜੀ ਬਖਸ਼ਿਸ਼ ਕਰਦੇ ਨੇ, ਤੈਸੇ ਪ੍ਰਿਆ ਪ੍ਰੇਮ ਨੇਮ ਅਗਮ ਅਗਾਧ ਬੋਧ ਹੋਏ ਸਮਾਵਈ, ਗੁਰਮੁਖ ਸਾਗਰ ਜਿਉ ਬੂੰਦ ਹੋਏ ਸਮਾਵਈ। ਕਹਿੰਦੇ ਉਹ ਪਰਮਾਤਮਾ ਦੀ ਜਿਹੜੀ ਪਿਆਰ ਵਾਲੀ ਖੇਡ ਹੈ, ਕਿਉਂਕਿ ਪਿਆਰ ਦੇ ਨਾਲ ਪਰਮਾਤਮਾ ਦੇ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਪਰ ਪਰਮਾਤਮਾ ਬਾਰੇ ਕੋਈ ਬੰਦਾ ਆਖੇ ਮੈਨੂੰ ਪੂਰਾ ਗਿਆਨ ਹੈ, ਇਹ ਗੱਲ ਭਾਈ ਗੁਰਦਾਸ ਜੀ ਦੀ ਨਿਗਾਹ ਵਿੱਚ ਸਹੀ ਨਹੀਂ। ਸੋ ਅੱਜ ਦੇ ਕਵਿਤ ਵਿੱਚ ਭਾਈ ਗੁਰਦਾਸ ਜੀ ਨੇ ਸਾਨੂੰ ਇਹ ਗੱਲ ਦੱਸੀ ਹੈ, ਜਿਸ ਤਰ੍ਹਾਂ ਕੀੜੀ ਦੇ ਅੰਦਰ ਹਾਥੀ ਨਹੀਂ ਸਮਾ ਜਾਂਦਾ, ਕੀੜੀ ਦੇ ਅੰਦਰ ਹਾਥੀ ਨਹੀਂ ਟਿਕ ਸਕਦਾ, ਇੱਕ ਨਿੱਕੀ ਜਿਹੀ ਤਿਤਲੀ ਬਹੁਤ ਵੱਡੇ ਪਹਾੜ ਨੂੰ ਨਹੀਂ ਚੁੱਕ ਸਕਦੀ, ਇੱਕ ਮੱਛਰ ਦੇ ਡੰਗ ਮਾਰਨ ਦੇ ਨਾਲ ਸੱਪਾਂ ਦਾ ਰਾਜਾ ਨਹੀਂ ਮਾਰਿਆ ਜਾ ਸਕਦਾ, ਇੱਕ ਨਿੱਕੀ ਜਿਹੀ ਮੱਕੜੀ ਚੀਤੇ ਨੂੰ, ਸ਼ੇਰ ਨੂੰ ਜਿੱਤ ਨਹੀਂ ਸਕਦੀ, ਇੱਕ ਉੱਲੂ ਦਿਨ ਚੜ੍ਹੇ ਦੇ ਵਿੱਚ ਅਸਮਾਨ ਵਿੱਚ ਉੱਡ ਨਹੀਂ ਸਕਦਾ, ਜਿਸ ਤਰ੍ਹਾਂ ਇੱਕ ਚੂਹਾ ਸਾਗਰ ਦੇ ਵਿੱਚ ਪੈ ਕੇ ਸਾਗਰ ਨੂੰ ਪਾਰ ਨਹੀਂ ਕਰ ਸਕਦਾ। ਹੇ ਇਨਸਾਨ, ਤੂੰ ਆਖੇਂ ਕੁਦਰਤ ਹੀ ਰੱਬ ਹੈ, ਇਸ ਤੋਂ ਪਰੇ ਰੱਬ ਕੋਈ ਨਹੀਂ, ਇਹ ਨਹੀਂ ਹੋ ਸਕਦਾ। ਪਰਮਾਤਮਾ ਅਗਾਧ ਬੋਧ ਹੈ। ਸੋ ਭਾਈ ਗੁਰਦਾਸ ਜੀ ਦੇ ਇਸ ਪਾਵਨ ਕਵਿਤ ਤੋਂ ਸਾਨੂੰ ਇਹ ਗੱਲ ਪਤਾ ਲੱਗੀ ਹੈ ਕਿ ਜੋ ਪਰਮਾਤਮਾ ਹੈ ਉਹਦੇ ਬਾਰੇ ਪੂਰਾ ਗਿਆਨ ਆਪਾਂ ਹਾਸਲ ਨਹੀਂ ਕਰ ਸਕਦੇ, ਆਪਾਂ ਪਰਮਾਤਮਾ ਵਿੱਚ ਸਮਾ ਸਕਦੇ ਹਾਂ। ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸਾਨੂੰ ਇਸ ਕਵਿਤ ਦੇ ਵਿੱਚ ਪਰਮਾਤਮਾ ਵਿੱਚ ਅਭੇਦ ਹੋਣ ਦੀ ਗੱਲ ਦੱਸਦੇ ਨੇ। ਪਰਮਾਤਮਾ ਦੀ ਗੱਲ ਬਾਰੇ ਗਿਆਨ ਹਾਸਲ ਨਹੀਂ ਕੀਤਾ ਜਾ ਸਕਦਾ। ਭਾਈ ਗੁਰਦਾਸ ਜੀ ਕਹਿੰਦੇ, ਏਕ ਬ੍ਰਹਮੰਡ ਕੇ ਬਿਥਾਰ ਕੀ ਅਪਾਰ ਕਥਾ, ਕੋਟ ਬ੍ਰਹਮਾਂਡ ਕੋ ਨਾਇਕ ਕੈਸੇ ਜਾਣੀਐ। ਸੋ ਇਹ ਅੱਜ ਦਾ ਕਵਿਤ ਨੰਬਰ 75 ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।